ਜੀ, ਕੱਲ੍ਹ ਜਿਹੜੇ ਸ਼ਾਮ ਨੂੰ ਸਾਡੇ ਮੁਲਾਜ਼ਮ ਨਾਲ ਝਗੜਾ ਹੋਇਆ ਜੀ, ਇਹਦੇ ਨਾਲ ਜੀ ਸਾਨੂੰ ਬਹੁਤ ਰੋਸ ਹੈ ਜੀ, ਅਫਸੋਸ ਹੈ ਇਸ ਚੀਜ਼ ਦਾ ਜੀ। ਇੱਕ ਤਾਂ ਅਸੀਂ ਸਫਾਈ ਕਰਮਚਾਰੀ, ਅਸੀਂ ਕੰਮ ਕਰਦੇ ਹਾਂ, ਸੜਕਾਂ ਤੇ ਝਾੜੂ ਮਾਰਦੇ ਹਾਂ, ਉੱਪਰ ਸੇ ਸਾਡੇ ਨਾਲ ਗੁੰਡਾ ਸ਼ਬਦ ਯੂਜ਼ ਕੀਤਾ ਇਨ ਲੋਕਾਂ ਨੇ। ਇਹਨਾਂ ਨੂੰ ਆਪਣੇ ਆਪ ਨੂੰ ਸ਼ਰਮ ਆਣੀ ਚਾਹੀਦੀ ਕਿ ਵੀ ਇਹ ਕਿਆ ਕਹਿ ਕਰਦੇ। ਅਸੀਂ ਆਪਣੇ ਹੱਥਾਂ ਨਾਲ ਕੰਮ ਕਰਕੇ ਲੋਕਾਂ ਦਾ ਗੰਦ ਚੱਕਦੇ ਹਾਂ, ਲੇਕਿਨ ਇਨ ਲੋਕਾਂ ਨੇ ਸਾਡੇ ਨਾਲ ਗੁੰਡਾ ਸ਼ਬਦ ਜੋੜਿਆ। ਸਾਡੀ ਇਹ ਮੰਗ ਹੈ ਜੀ, ਜਿਸ ਜਿਸ ਵੀ ਬੰਦੇ ਨੇ ਇਹ ਗੁੰਡਾ ਸ਼ਬਦ ਸਾਡੇ ਨਾਲ ਜੋੜਿਆ ਹੈ, ਉਹਦੇ ਨਾਲ ਬਣਦੀ ਕਾਰਵਾਈ ਹੋਏ, ਨਹੀਂ ਤਾਂ ਅਸੀਂ ਆਪਣਾ ਰੋਸ ਪ੍ਰਦਰਸ਼ਨ ਕਰੂੰਗੇ, ਅਸੀਂ ਧਰਨੇ ਲਾਉਂਗੇ, ਅਸੀਂ ਸੜਕਾਂ ਤੇ ਉਤਰੂੰਗੇ। ਨਾਲ ਜੇ ਇਹ ਬਣਦੀ ਕਾਰਵਾਈ ਨਹੀਂ ਹੋਈ ਤਾਂ ਅਸੀਂ ਫਿਰ ਸਾਰੇ ਇਕੱਠੇ ਹੋ ਕੇ ਹੜਤਾਲ ਕਰੂੰਗੇ ਜੀ।
ਸਾਡੇ ਮੁਲਾਜ਼ਮ ਨਾਲ ਭਾਣਾ ਬੀਤਿਆ ਹੈ। ਇੱਕ ਅਨੰਦਪੁਰ ਸ਼ਹਿਰ ਦਾ ਵਾਸੀ ਸਾਡੇ ਨਗਰ ਕੌਂਸਲ ਦੇ ਮੁਲਾਜ਼ਮਾਂ ਤੇ ਉਹਨੇ ਹਮਲਾ ਕੀਤਾ ਹੈ ਤੇ ਬਹੁਤ ਹੀ ਭਾਰੀ ਸਮੱਸਿਆ ਹੋਈ ਹੈ ਤੇ ਸਾਡੇ ਫੋਰਸ ਨੂੰ ਗੁੰਡਾ ਫੋਰਸ, ਨਗਰ ਕੌਂਸਲ ਦੇ ਮੁਲਾਜ਼ਮ ਨੂੰ ਗੁੰਡਾ ਫੋਰਸ ਕਹਿੰਦਾ ਹੈ, ਉਹਦੇ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਕੱਲ੍ਹ ਤੱਕ ਜੇ ਕਾਰਵਾਈ ਕੋਈ ਵੀ ਨਹੀਂ ਹੋਈ ਤਾਂ ਅਸੀਂ 10 ਵਜੇ ਹੜਤਾਲ ਤੇ ਬਹਿ ਜਾਵਾਂਗੇ।